ਤਾਂ trump government ਹੈ ਜਿਹੜੀ ਇੰਡੀਅਨਸ ਨੂੰ ਵਾਪਸ, ਇੰਡੀਅਨਸ ਕੀ ਪੂਰੇ ਹੋਰ ਮੁਲਕਾਂ ਤੋਂ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਵਾਪਸ ਭੇਜ ਰਹੀ ਹੈ, ਡਿਪੋਰਟ ਕਰ ਰਹੀ ਹੈ। ਨਾਲ ਦੀ ਨਾਲ ਟਰੱਕ ਟਰੱਕ ਡਰਾਈਵਰਾਂ ਦਾ ਮਸਲਾ ਵੀ ਭਖਿਆ ਹੋਇਆ, ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾ ਰਹੇ ਨੇ। ਕੀ ਕਾਰਨ ਮੰਨਦੇ ਹੋ ਜਿਹੜਾ ਯੂ ਐਸ ਦੇ ਵਿੱਚ ਜਾਂ ਹੋਰ ਵੀ ਮੁਲਕਾਂ ਦੇ ਵਿੱਚ ਡਰਾਈਵਰਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ ਕਿ ਪਹਿਲਾਂ ਲਾਇਸੈਂਸ ਦਿੱਤੇ ਗਏ ਆ ਪਰ ਹੁਣ ਲਾਇਸੈਂਸ ਉਹਨਾਂ ਦੇ ਰੀਨਿਊ ਨਹੀਂ ਹੋ ਰਹੇ?
ਵੀ ਜਿਹੜੇ ਇਹ USA ਦੇ ਵਿੱਚ ਡਰਾਈਵਰ ਗਏ ਨੇ, ਜ਼ਿਆਦਾਤਰ ਬੰਦੇ ਉਹ ਸੀ ਜਿਹੜੇ ਡੋਂਕੀ ਤੇ ਗਏ ਹੋਏ ਨੇ, ਕਿਉਂਕਿ ਮੈਂ ਇਹਦੀ ਬਹੁਤ ਘੱਟ ਮਾਰਕੀਟ 'ਚ ਡਿਮਾਂਡ ਦੇਖੀ ਆ ਵੀ USA ਲਈ ਡਰਾਈਵਰ ਚਾਹੀਦੇ ਸਾਨੂੰ।
ਹੂੰ ਛੇ ਦੋ ਐਕਸੀਡੈਂਟ ਹੋਏ ਨੇ ਪੰਜਾਬੀ ਨੌਜਵਾਨਾਂ ਤੋਂ, ਜਿਸ ਦੇ ਵਿੱਚ ਹਰਜਿੰਦਰ ਸਿੰਘ ਦਾ ਔਰ ਉਸ ਤੋਂ ਬਾਅਦ ਜਸ਼ਨਪ੍ਰੀਤ, ਦੋਨੇ ਨੌਜਵਾਨਾਂ ਨੂੰ ਕਸੂਰਵਾਰ ਠਹਿਰਾਇਆ ਗਿਆ ਕਿ ਇਹਨਾਂ ਦਾ ਕਸੂਰ ਹੈ, ਇਹਨਾਂ ਨੂੰ ਸਾਈਨ ਬੋਰਡ ਨਹੀਂ ਪੜ੍ਹਨੇ ਆਉਂਦੇ, ਇਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਇਹਨਾਂ ਨੇ ਲਾਇਸੈਂਸ ਕਿੱਦਾਂ ਲਿਆ।
ਉੱਥੇ ਜਾ ਕੇ ਉਹਨਾਂ ਨੇ ਟਰੱਕ ਲੈ ਲਏ, ਉਹਨਾਂ ਕੋਲੇ ਪ੍ਰੋਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਟ੍ਰੇਨਿੰਗ ਨਹੀਂ ਸੀ। ਸਲਵੀਨੀਆ ਦੇ ਵਿੱਚ ਡਰਾਈਵਰ ਨੇ ਜਾਣਾ ਤਾਂ ਅੰਬੈਸੀ ਖੁਦ ਉਹਦੇ ਟੈਸਟ ਲੈਂਦੀ ਆ, ਇੰਟਰਵਿਊ ਲੈਂਦੀ ਆ ਵੀ ਕੀ ਉਹਨੂੰ ਗੱਡੀ ਚਲਾਉਣੀ ਆਉਂਦੀ ਆ, ਸਾਰਾ ਕੁਝ ਪੁੱਛਦੀ ਆ ਉਹਦੇ ਕੰਟਰੈਕਟ ਵਗੈਰਾ ਬਾਰੇ।
ਹੂੰ ਹੂੰ ਹੂੰ
ਤਾਂ USA ਦੇ ਵਿੱਚ ਤਾਂ no doubt USA ਦੇ ਉਹ ਵੀਜ਼ਾ ਗਾ, ਇਹ ਇੰਟਰਵਿਊ ਬੇਸਡ ਵੀਜ਼ਾ ਗਾ, ਪਰ ਮੈਂ ਬਹੁਤ ਘੱਟ ਦੇਖਿਆ ਵੀ USA ਦੀ ਡਰਾਈਵਰ ਦੀ ਡਿਮਾਂਡ ਆਈ ਹੋਵੇ ਕਦੇ।
ਹੂੰ ਤੁਹਾਨੂੰ ਕੀ ਲੱਗਦਾ ਜੀ ਕਿਸੇ ਨੇ ਬਾਹਰ ਜਾਣਾ ਤਾਂ ਕਿਸ ਤਰੀਕੇ ਨਾਲ ਜਾਣਾ ਚਾਹੀਦਾ, ਕਿਹੜੀ ਕਿਹੜੇ ਐਲੀਜੀਬਿਲਟੀ ਜਾਂ ਫਿਰ ਕਿਸ ਤਰ੍ਹਾਂ ਦੀ ਉਦੋਂ ਟੈਸਟ ਜਿਹੜੇ ਪਾਸ ਕਰਕੇ ਹੀ ਜਿਹੜਾ ਵਿਦੇਸ਼ 'ਚ ਜਾਵੇ, ਚਾਹੇ europe 'ਚ ਚਾਹੇ ਕਿਸੇ ਹੋਰ ਮੁਲਕ 'ਚ?
europe ਦੇ ਵਿੱਚ ਕੋਈ ਵੀ ਡਰਾਈਵਰ ਜਾਂਦਾ ਗਾ, ਉਹਦੀ ਉੱਥੇ ਟ੍ਰੇਨਿੰਗ ਲੱਗਦੀ ਹੈ ਬਕਾਇਦਾ।
ਹੂੰ ਹੂੰ
ਉਹ ਪੰਦਰਾਂ ਦਿਨ ਦੀ ਹੋਵੇ, ਵੀਹ ਦਿਨ ਦੀ ਹੋਵੇ, ਜਦੋਂ ਕਲਾਇੰਟ ਉਹਨੂੰ ਕਲੀਅਰ ਕਰ ਲੈਂਦਾ ਫਿਰ ਉਹਦਾ ਕੋਡ ਪਚਾਨਵੇਂ ਦਾ ਟੈਸਟ ਬਣਦਾ, ਇੱਕ ਸਰਟੀਫਿਕੇਟ ਬਣਦਾ, ਫਿਰ ਉਹ ਐਲੀਜੀਬਲ ਆ ਸਾਰੇ ਉੱਥੇ ਚਲਾਉਣ ਵਾਸਤੇ।
ਹੂੰ
ਉਹਦੇ ਵਿੱਚ ਜਿਹੜਾ ਇੱਥੋਂ ਰਿਕਰੂਟਿੰਗ ਏਜੰਟ ਵਰਕਰ ਨੂੰ ਭੇਜ ਰਿਹਾ, ਉਹਦੀ ਰਿਸਪੌਂਸਿਬਿਲਟੀ ਫਿਕਸ ਹੁੰਦੀ ਆ ਵੀ ਜੇ ਤੂੰ ਡਰਾਈਵਰ ਭੇਜ ਰਿਹਾ ਤਾਂ ਬਾਕੀ ਡਰਾਈਵਰ ਹੋਵੇ, ਇਹ ਨਾ ਹੋਵੇ ਇੱਥੋਂ ਭੇਜਤਾ ਤੇ ਉੱਥੇ ਕੁਛ ਹੋਰ ਹੋਵੇ।
ਹੂੰ ਹੂੰ ਅੱਗੇ ਉਹਨੂੰ ਟਰੱਕ ਚਲਾਉਣਾ ਆਉਂਦਾ ਹੋਵੇ। ਪਿੱਛੇ ਜਸ਼ਨਪ੍ਰੀਤ ਵਾਲਾ, ਉਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਉਹਨੇ ਨਸ਼ਾ ਕੀਤਾ ਹੋਇਆ ਸੀ ਜੀ, ਤਾਂ ਕਰਕੇ ਉਹਨਾਂ ਦਾ ਐਕਸੀਡੈਂਟ ਕਰਤਾ।
ਗੱਡੀ ਉਹਨੂੰ ਚਲਾਉਣੀ ਆਉਣੀ ਚਾਹੀਦੀ ਆ, ਕਿਉਂਕਿ ਜ਼ਿਆਦਾਤਰ ਇੱਥੇ ਦੇਖਿਆ ਵੀ ਲਾਇਸੈਂਸ ਤਾਂ ਹੈ ਬਹੁਤ ਲੋਕਾਂ ਕੋਲੇ, ਬਟ ਉਹਨਾਂ ਕੋਲ ਗੱਡੀ ਨਹੀਂ ਚਲਾਉਣੀ ਆਉਂਦੀ ਆ।
ਹੂੰ ਹੂੰ
ਗੱਡੀ ਉਹਨੂੰ ਬਕਾਇਦਾ ਚਲਾਉਣੀ ਆਉਣੀ ਚਾਹੀਦੀ ਹੈ। ਇੰਗਲਿਸ਼ ਦੇ ਵਿੱਚ ਥੋੜ੍ਹੀ ਮੋਟੀ ਉਹਦੀ ਸਕਿੱਲ ਜ਼ਰੂਰੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਗੱਲ ਕਰਨੀ ਹੈ ਯੂ ਐਸ ਦੇ ਵਿੱਚ ਇੱਕ ਮਸਲਾ ਬਹੁਤ ਭਖਿਆ ਹੋਇਆ, ਜਿਸ ਦੇ ਵਿੱਚ ਇੱਕ ਤਾਂ trump government ਹੈ ਜਿਹੜੀ ਇੰਡੀਅਨਸ ਨੂੰ ਵਾਪਸ, ਇੰਡੀਅਨਸ ਕੀ ਪੂਰੇ ਹੋਰ ਮੁਲਕਾਂ ਤੋਂ ਵੀ ਜਿਹੜੇ ਲੋਕ ਨੇ ਉਹਨਾਂ ਨੂੰ ਵਾਪਸ ਭੇਜ ਰਹੀ ਹੈ, ਡਿਪੋਰਟ ਕਰ ਰਹੀ ਹੈ। ਨਾਲ ਦੀ ਨਾਲ ਟਰੱਕ ਟਰੱਕ ਡਰਾਈਵਰਾਂ ਦਾ ਮਸਲਾ ਵੀ ਭਖਿਆ ਹੋਇਆ, ਉਹਨਾਂ ਦੇ ਲਾਇਸੈਂਸ ਰੱਦ ਕੀਤੇ ਜਾ ਰਹੇ ਨੇ ਔਰ ਜਿਨ੍ਹਾਂ ਦੇ ਲਾਇਸੈਂਸ ਰੀਨਿਊ ਹੋਣੇ ਆ ਉਹ ਰੀਨਿਊ ਵੀ ਨਹੀਂ ਕੀਤੇ ਜਾ ਰਹੇ। ਇਸ ਦੇ ਪਿੱਛੇ ਕੀ ਕਾਰਨ ਹੈ? ਔਰ ਸਭ ਤੋਂ ਵੱਡਾ ਕਾਰਨ ਤੇ ਇਹ ਹੈ, ਪਿੱਛੇ ਦੋ ਐਕਸੀਡੈਂਟ ਹੋਏ ਨੇ ਪੰਜਾਬੀ ਨੌਜਵਾਨਾਂ ਤੋਂ, ਜਿਸ ਦੇ ਵਿੱਚ ਹਰਜਿੰਦਰ ਸਿੰਘ ਦਾ ਔਰ ਉਸ ਤੋਂ ਬਾਅਦ ਜਸ਼ਨਪ੍ਰੀਤ, ਦੋਨੇ ਨੌਜਵਾਨਾਂ ਨੂੰ ਕਸੂਰਵਾਰ ਠਹਿਰਾਇਆ ਗਿਆ ਕਿ ਇਹਨਾਂ ਦਾ ਕਸੂਰ ਹੈ, ਇਹਨਾਂ ਨੂੰ ਸਾਈਨ ਬੋਰਡ ਨਹੀਂ ਪੜ੍ਹਨੇ ਆਉਂਦੇ, ਇਹਨਾਂ ਨੂੰ ਇੰਗਲਿਸ਼ ਨਹੀਂ ਆਉਂਦੀ, ਇਹਨਾਂ ਨੇ ਲਾਇਸੈਂਸ ਕਿੱਦਾਂ ਲਿਆ। ਉਸ ਕਰਕੇ ਪੂਰਾ USA ਦੇ ਜਿੰਨੇ ਡਰਾਈਵਰ ਨੇ ਉਹ ਉਸਦੇ ਭੁਗਤ ਭੋਗ ਜਿਹੜੇ ਹੋ ਰਹੇ ਆ, ਭੁਗਤ ਰਹੇ ਆ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਜਿੰਨੇ ਵੀ ਪੰਜਾਬੀ ਡਰਾਈਵਰ ਨੇ ਉਹਨਾਂ ਦੇ ਲਾਇਸੈਂਸ ਚੈੱਕ ਹੋ ਰਹੇ ਆ, ਉਹਨਾਂ ਨੂੰ ਇੰਗਲਿਸ਼ ਦੇ ਵਿੱਚ ਜਿਹੜੀ ਆਈਸ ਹੈ ਉੱਥੋਂ ਦੀ ਉਹ ਬੁਲਾ ਕੇ ਉਹਨਾਂ ਤੋਂ ਟੈਸਟ ਲੈ ਰਹੀ ਹੈ, ਉਹਨਾਂ ਤੋਂ ਪੁੱਛਗਿੱਛ ਕਰ ਰਹੀ ਹੈ। ਵੈਸੇ ਵੀ ਰੋਡ ਦੇ ਉੱਤੇ ਇਹ ਜਿਹੜੀਆਂ ਸਕੇਲਾਂ ਨੇ ਉੱਥੇ ਜਦੋਂ ਲਗਾਤਾਰ ਚੈਕਿੰਗ ਹੁੰਦੀ ਹੈ, ਯਾਨੀ ਕਿ ਇਸ ਟਾਈਮ ਜਿਹੜਾ ਯੂ ਐਸ ਦੇ ਟਰੱਕ ਡਰਾਈਵਰ ਨੇ ਉਹਨਾਂ ਦੀ ਜਾਨ ਕੜਿੱਕੀ ਦੇ ਵਿੱਚ ਹੈ। ਉਹਨਾਂ ਨੂੰ ਇਹ ਨਹੀਂ ਪਤਾ ਕਿ ਅਸੀਂ ਟਰੱਕ ਲੈ ਕੇ ਆਪਣੇ ਘਰ ਤੋਂ ਜਾਂ ਆਪਣੀ ਟਰਾਂਸਪੋਰਟ ਤੋਂ ਚੱਲੇ ਆ ਕਿ ਵਾਪਸ ਆਵਾਂਗੇ ਜਾਂ ਫਿਰ ਉੱਥੋਂ ਸਿੱਧਾ ਸਾਨੂੰ ਇੰਡੀਆ ਦੇ ਵਿੱਚ ਡਿਪੋਰਟ ਕਰ ਦਿੱਤਾ ਜਾਏਗਾ। ਯਾਨੀ ਕਿ ਇੰਨਾ ਮਾੜਾ ਹਾਲ ਇਸ ਟਾਈਮ ਯੂ ਐਸ ਦੇ ਵਿੱਚ ਸਾਡੇ ਪੰਜਾਬੀ ਨੌਜਵਾਨਾਂ ਦਾ ਜਿਹੜੇ ਡਰਾਈਵਰ ਨੇ ਉਹ ਹੈਗੇ ਨੇ, ਕਿਉਂਕਿ ਪਹਿਲਾਂ ਕਿਤੋਂ ਨਾ ਕਿਤੋਂ ਜੁਗਾੜ ਲਾ ਕੇ ਜਾਂ ਕੋਈ ਟ੍ਰੇਨਿੰਗ ਨਹੀਂ ਸੀ ਲੈਂਦਾ, ਜਾਂਦੇ ਇੱਥੋਂ ਉਹਨਾਂ ਨੇ ਟਰੱਕ ਤੇ ਚੜ੍ਹ ਜਾਣਾ ਕਹਿ ਕਹਾ ਕੇ ਜਾਂ ਜੋ ਵੀ ਪ੍ਰੋਸੈਸ ਸੀਗਾ ਸੌਖਾ ਸੀ, ਲਾਇਸੈਂਸ ਲੈ ਲੈਂਦੇ ਸੀ। ਲਾਇਸੈਂਸ ਲੈ ਕੇ ਪਰ ਸਾਈਨ ਬੋਰਡ ਬਾਰੇ ਪਤਾ ਨਹੀਂ, ਇੰਗਲਿਸ਼ ਆਉਂਦੀ ਨਹੀਂ, ਕੀ ਕਾਰਨ ਹੈ, ਕਿਵੇਂ ਇਸ ਤੋਂ ਬਚਿਆ ਜਾ ਸਕਦਾ, ਉਸ ਬਾਰੇ ਗੱਲ ਕਰਾਂਗੇ। ਸਾਡੇ ਨਾਲ ਕੁਲਵਿੰਦਰ ਜੀ ਨੇ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਤੁਸੀਂ ਕੀ ਕਾਰਨ ਮੰਨਦੇ ਹੋ ਜਿਹੜਾ ਯੂ ਐਸ ਦੇ ਵਿੱਚ ਜਾਂ ਹੋਰ ਵੀ ਮੁਲਕਾਂ ਦੇ ਵਿੱਚ ਡਰਾਈਵਰਾਂ ਦੇ ਨਾਲ ਇਸ ਤਰ੍ਹਾਂ ਹੁੰਦਾ ਹੈ ਕਿ ਪਹਿਲਾਂ ਲਾਇਸੈਂਸ ਦਿੱਤੇ ਗਏ ਆ ਪਰ ਹੁਣ ਲਾਇਸੈਂਸ ਉਹਨਾਂ ਦੇ ਰੀਨਿਊ ਨਹੀਂ ਹੋ ਰਹੇ ਜਾਂ ਫਿਰ ਚੈੱਕ ਕੀਤੇ ਜਾ ਰਹੇ ਆ, ਬਹੁਤ ਸਾਰੇ ਲੋਕਾਂ ਦੇ ਲਾਇਸੈਂਸ ਕੈਂਸਲ ਵੀ ਹੋਏ ਆ?
ਸਰ, ਜਿੱਥੋਂ ਤੱਕ ਮੈਨੂੰ ਮਤਲਬ ਗਿਆਨ ਹੈ ਵੀ ਜਿਹੜੇ ਇਹ USA ਦੇ ਵਿੱਚ ਡਰਾਈਵਰ ਗਏ ਨੇ, ਜ਼ਿਆਦਾਤਰ ਬੰਦੇ ਉਹ ਸੀ ਜਿਹੜੇ ਡੋਂਕੀ ਤੇ ਗਏ ਹੋਏ ਨੇ, ਕਿਉਂਕਿ ਮੈਂ ਇਹਦੀ ਬਹੁਤ ਘੱਟ ਮਾਰਕੀਟ 'ਚ ਡਿਮਾਂਡ ਦੇਖੀ ਆ ਵੀ USA ਲਈ ਡਰਾਈਵਰ ਚਾਹੀਦੇ ਸਾਨੂੰ।
ਹੂੰ ਹੂੰ
ਉਹਦੀ ਡਿਮਾਂਡ ਬਹੁਤ ਘੱਟ ਆਈ ਹੈ। ਜਿਵੇਂ europe ਵਗੈਰਾ ਦੀ ਡਿਮਾਂਡ ਆਉਂਦੀ ਰਹਿੰਦੀ ਆ, ਕੈਨੇਡਾ ਦੀਆਂ ਲੀਮੀਆਂ ਆਉਂਦੀ ਰਹਿੰਦੀਆਂ ਨੇ, ਇਹ USA ਦੀਆਂ ਬਹੁਤ ਘੱਟ ਆਈਆਂ।
ਹੂੰ ਹੂੰ
USA ਦੇ ਵਿੱਚ ਜ਼ਿਆਦਾ ਉਹੀ ਇੱਥੋਂ ਡੋਂਕੀ ਨਾਲ ਚਲੇ ਗਏ ਜ਼ਿਆਦਾ, ਤੇ ਉੱਥੇ ਜਾ ਕੇ ਉਹਨਾਂ ਨੇ ਟਰੱਕ ਲੈ ਲਏ। ਉਹਨਾਂ ਕੋਲ ਪ੍ਰੋਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਟ੍ਰੇਨਿੰਗ ਨਹੀਂ ਸੀ, ਜਿਹੜਾ ਕਾਰਨ ਹੈ।
ਹੂੰ ਹਾਂ ਵੀ ਨਾ ਉਹਨਾਂ ਕੋਲ ਕੋਈ ਟ੍ਰੇਨਿੰਗ ਹੈ, ਜਾਂਦੇ ਇੱਥੋਂ ਡੋਂਕੀ ਲਾ ਕੇ ਤੇ ਉਸ ਤੋਂ ਬਾਅਦ ਉੱਥੇ ਲਾਇਸੈਂਸ ਬਣਾ ਕੇ ਟਰੱਕ ਤੇ ਚੜ੍ਹ ਗਏ।
ਕਿਉਂਕਿ
ਹੂੰ
ਬਿਲਕੁਲ, ਕਿਉਂਕਿ ਜੇ ਆਪਾਂ ਮੈਂ ਕੁਝ ਤੁਹਾਨੂੰ ਦੱਸਦਾ ਸਲੋਵੀਨੀਆ ਦੀ, ਜੇ ਸਲੋਵੀਨੀਆ ਦੇ ਵਿੱਚ ਡਰਾਈਵਰ ਨੇ ਜਾਣਾ ਤਾਂ ਅੰਬੈਸੀ ਖੁਦ ਉਹਦੇ ਟੈਸਟ ਲੈਂਦੀ ਆ, ਇੰਟਰਵਿਊ ਲੈਂਦੀ ਆ ਵੀ ਕੀ ਉਹਨੂੰ ਗੱਡੀ ਚਲਾਉਣੀ ਆਉਂਦੀ ਆ, ਸਾਰਾ ਕੁਝ ਪੁੱਛਦੀ ਆ ਉਹਦੇ ਕੰਟਰੈਕਟ ਵਗੈਰਾ ਬਾਰੇ।
ਹੂੰ ਹੂੰ ਹੂੰ
ਤਾਂ USA ਦੇ ਵਿੱਚ ਤਾਂ no doubt USA ਦੇ ਉਹ ਵੀਜ਼ਾ ਗਾ, ਇਹ ਇੰਟਰਵਿਊ ਬੇਸਡ ਵੀਜ਼ਾ ਗਾ, ਪਰ ਮੈਂ ਬਹੁਤ ਘੱਟ ਦੇਖਿਆ ਵੀ USA ਦੀ ਡਰਾਈਵਰ ਦੀ ਡਿਮਾਂਡ ਆਈ ਹੋਵੇ ਕਦੇ।
ਹੂੰ ਬਿਲਕੁਲ। ਜਿਵੇਂ ਭਾਜੀ ਟ੍ਰੇਨ, ਜਿਵੇਂ ਤੁਸੀਂ ਹੋਰ ਮੁਲਕਾਂ ਦੇ ਵਿੱਚ ਭੇਜਦੇ ਹੋ ਕੈਂਡੀਡੇਟਸ ਨੂੰ ਹਨਾ, ਜਿਵੇਂ ਤੁਸੀਂ ਹੁਣੇ ਕਰੋਸ਼ੀਆ ਦੀ ਵੀ ਗੱਲ ਕੀਤੀ ਹੈ ਕਿ ਉੱਥੇ ਡਰਾਈਵਰਾਂ ਦੀ ਲੋੜ ਰਹਿੰਦੀ ਹੈ, ਉਹਨਾਂ ਦਾ ਕੀ ਟ੍ਰੇਨਿੰਗ ਪਾਰਟ ਹੁੰਦਾ, ਕਿਸ ਤਰੀਕੇ ਦੇ ਨਾਲ ਹੁੰਦਾ ਉਹਨਾਂ ਦਾ?
ਜੀ, ਬਿਲਕੁਲ ਸਰ, ਜਿਹੜਾ ਯੂ ਐਸ europe ਦੇ ਵਿੱਚ ਕੋਈ ਵੀ ਡਰਾਈਵਰ ਜਾਂਦਾ ਗਾ, ਉਹਦੀ ਉੱਥੇ ਟ੍ਰੇਨਿੰਗ ਲੱਗਦੀ ਹੈ ਬਕਾਇਦਾ।
ਹੂੰ ਹੂੰ
ਉਹ ਪੰਦਰਾਂ ਦਿਨ ਦੀ ਹੋਵੇ, ਵੀਹ ਦਿਨ ਦੀ ਹੋਵੇ, ਜਦੋਂ ਕਲਾਇੰਟ ਉਹਨੂੰ ਕਲੀਅਰ ਕਰ ਲੈਂਦਾ ਫਿਰ ਉਹਦਾ ਕੋਡ ਪਚਾਨਵੇਂ ਦਾ ਟੈਸਟ ਬਣਦਾ।
ਇੱਕ ਸਰਟੀਫਿਕੇਟ ਬਣਦਾ, ਫਿਰ ਉਹ ਐਲੀਜੀਬਲ ਆ ਸਾਰੇ ਉੱਥੇ ਚਲਾਉਣ ਵਾਸਤੇ।
ਹੂੰ
ਹੁਣ ਯੂ ਐਸ ਦੇ ਵਿੱਚ ਦਿੰਦੇ ਤਾਂ ਹੋਣਗੇ, ਪਰ ਹੁਣ ਇਹ ਹੁਣ ਕੀ ਉਹਦਾ ਕਾਰਨ ਹੈ ਤਾਂ ਉੱਥੇ ਜਿਹੜਾ ਬੈਠਾ ਉਹ ਦੱਸ ਸਕਦਾ।
ਹੂੰ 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 ਬਿਲਕੁਲ, ਜਿਵੇਂ ਭਾਜੀ ਕੀ ਸਾਡੇ ਨਾਲ ਐਕਸਪਰਟ ਹੈਗੇ ਆ, ਇਹ ਲਗਾਤਾਰ europe ਦੇ ਵਿੱਚ ਡਰਾਈਵਰ ਚਾਹੀਦੇ ਹੁੰਦੇ ਆ, ਰਿਕੁਆਇਰਮੈਂਟ ਹੁੰਦੀਆਂ ਨੇ, ਉਸ ਹਿਸਾਬ ਦੇ ਨਾਲ ਪੰਜਾਬ ਤੋਂ ਡਰਾਈਵਰ ਭੇਜਦੇ ਆ ਤੇ ਇਹ ਉਸ ਦੇ ਵਿੱਚ ਕੀ ਹੁੰਦਾ, ਤੁਹਾਨੂੰ ਪ੍ਰੋਪਰ ਟ੍ਰੇਨਿੰਗ ਮਿਲਦੀ ਆ। ਔਰ ਇੱਥੇ ਜਿਹੜੀ ਟ੍ਰੇਨਿੰਗ ਦੀ ਕਮੀ ਖਾਸ ਤੌਰ ਤੇ ਆਪਾਂ ਨੂੰ ਲੱਗੀ ਹੈ ਵੀ ਜਿਹੜੇ ਯੂ ਐਸ ਵਾਲੇ ਲੋਕ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਟ੍ਰੇਨਿੰਗ ਦੀ ਕਮੀ ਹੈ, ਲੈਂਗੁਏਜ ਦੀ ਕਮੀ ਹੈ, ਜਿਸ ਕਰਕੇ ਉੱਥੋਂ ਦੀ ਜਿਹੜੀ government ਹੈ, ਵੈਸੇ ਤਾਂ trump ਵੈਸੇ ਵੀ ਸਖਤ ਹੈ, ਪਰ ਕੁਝ ਉਹਨੂੰ ਬਹਾਨਾ ਮਿਲ ਜਾਂਦਾ ਇਹਨਾਂ ਚੀਜ਼ਾਂ ਕਰਕੇ, ਜੋ ਕਿ ਲੋਕ ਲਗਾਤਾਰ ਉੱਥੇ ਤੰਗ ਹੋ ਰਹੇ ਆ। ਕੀ ਭਾਜੀ ਤੁਹਾਨੂੰ ਕੀ ਲੱਗਦਾ ਜੇ ਕਿਸੇ ਨੇ ਬਾਹਰ ਜਾਣਾ ਤਾਂ ਕਿਸ ਤਰੀਕੇ ਨਾਲ ਜਾਣਾ ਚਾਹੀਦਾ, ਕਿਹੜੀ ਕਿਹੜੇ ਐਲੀਜੀਬਿਲਟੀ ਜਾਂ ਫਿਰ ਕਿਸ ਤਰ੍ਹਾਂ ਦੀ ਉਦੋਂ ਟੈਸਟ ਜਿਹੜੇ ਪਾਸ ਕਰਕੇ ਹੀ ਜਿਹੜਾ ਵਿਦੇਸ਼ 'ਚ ਜਾਵੇ, ਚਾਹੇ europe 'ਚ ਚਾਹੇ ਕਿਸੇ ਹੋਰ ਮੁਲਕ 'ਚ?
ਸਰ, ਜਿਸ ਵੀ ਵਿਅਕਤੀ ਨੇ ਵਰਕ ਪਰਮਿਟ ਤੇ ਬਾਹਰ ਜਾਣਾ, ਸਭ ਤੋਂ ਪਹਿਲਾਂ ਉਹ ਜਿਸ ਕੰਸਲਟੈਂਟ ਕੋਲੇ ਜਾਂਦਾ ਉਹ ਉਹਨੂੰ ਵੈਰੀਫਾਈ ਕਰੇ ਕਿ ਉਹ ਮਿਨਿਸਟਰੀ ਤੋਂ ਅਪਰੂਵਡ ਹੈ, ਮਿਨਿਸਟਰੀ ਨੇ ਲਾਇਸੈਂਸ ਦਿੱਤਾ।
ਹੂੰ ਹੂੰ
ਜੇ ਉਹਨੂੰ ਮਿਨਿਸਟਰੀ ਨੇ ਲਾਇਸੈਂਸ ਦਿੱਤਾ ਫਿਰ ਹੀ ਉਹਦੇ ਕੋਲੇ ਜਾਣਾ ਚਾਹੀਦਾ।
ਹੂੰ
ਸੈਕੰਡ, ਇਹਦਾ ਸਰ ਇੱਕ ਪ੍ਰੋਸੈਸ ਆ ਸਿਲੈਕਸ਼ਨ ਦਾ, ਇੱਥੇ ਵੀ ਇਹਦੀ ਇੰਟਰਵਿਊ ਹੁੰਦੀ ਆ, ਉੱਥੇ ਵੀ ਜਾ ਕੇ ਇੰਟਰਵਿਊ ਹੋਣੀ ਆ, ਤਾਂ ਕੋਡ ਨੱਬੇ ਦਾ ਟੈਸਟ ਵੀ ਹੋਣਾ ਬੱਚੇ ਦਾ।
ਹੂੰ
ਅੰਬੈਸੀ ਜੋ ਕਰੋਸ਼ੀਆ ਦੀ ਆ, ਉਹ ਕਰੋਸ਼ੀਆ ਦੀ ਅੰਬੈਸੀ ਤਾਂ ਨਹੀਂ ਇੰਟਰਵਿਊ ਲੈਂਦੀ, ਸਲੋਵੀਨੀਆ ਦੀ ਐਮਬੈਸੀ ਇੰਟਰਵਿਊ ਲੈਂਦੀ ਆ।
ਹੂੰ
ਉਹਦੇ ਵਿੱਚ ਜਿਹੜਾ ਇੱਥੋਂ ਰਿਕਰੂਟਿੰਗ ਏਜੰਟ ਵਰਕਰ ਨੂੰ ਭੇਜ ਰਿਹਾ, ਉਹਦੀ ਰਿਸਪੌਂਸਿਬਿਲਟੀ ਫਿਕਸ ਹੁੰਦੀ ਆ ਵੀ ਜੇ ਤੂੰ ਡਰਾਈਵਰ ਭੇਜਣਾ ਤਾਂ ਵਾਕਈ ਡਰਾਈਵਰ ਹੋਵੇ, ਇਹ ਨਾ ਹੋਵੇ ਇੱਥੋਂ ਭੇਜਤਾ ਤੇ ਉੱਥੇ ਕੁਛ ਹੋਰ ਹੋਵੇ।
ਹੂੰ ਹੂੰ ਅੱਗੇ ਉਹਨੂੰ ਟਰੱਕ ਚਲਾਉਣਾ ਨਾ ਆਉਂਦਾ ਹੋਵੇ।
ਕਿਉਂਕਿ ਜ
ਜਿਹੜਾ ਤੁਸੀਂ ਭੇਜਦੇ ਹੋ ਤੁਸੀਂ ਉਹ ਕਰੋਸ਼ੀਆ 'ਚ, ਫਿਰ ਉਹ ਕਿਵੇਂ ਉਹਦੀ ਕੋਈ ਟੈਸਟ ਲੈਂਦੇ ਹੋ ਤੁਸੀਂ ਇੱਥੇ?
ਬਿਲਕੁਲ ਸਰ, ਇੱਥੇ ਉਹਦਾ ਟੈਸਟ ਹੁੰਦਾ, ਪਹਿਲਾਂ ਉਹਦੀ ਡਰਾਈਵਿੰਗ ਚੈੱਕ ਕੀਤੀ ਜਾਂਦੀ ਆ, ਕੰਪਨੀ ਵੱਲੋਂ ਅਥਰਾਈਜ਼ ਕੀਤਾ ਜਾਂਦਾ ਵੀ ਸੋ ਐਂਡ ਸੋ ਪਰਸਨ ਸਾਡੀ ਜੋ ਮਤਲਬ ਸਾਡੇ ਬਿਹਾਫ ਤੇ ਇਹ ਚੈੱਕ ਕਰੂਗਾ।
ਹੂੰ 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 ਲਾਇਸੈਂਸ ਹੋਣਾ ਚਾਹੀਦਾ ਉਹਦੇ ਕੋਲ ਹੈ ਵੀ।
ਲਾਇਸੈਂਸ ਸਰ, ਹਾਂਜੀ, ਹੈਵੀ ਲਾਇਸੈਂਸ ਹੋਣਾ ਚਾਹੀਦਾ ਹੈਵੀ।
ਹੂੰ
ਜਦੋਂ ਚੱਲ ਗਿਆ ਉੱਥੇ ਜਾ ਕੇ ਉਹਦੀ ਫਿਰ ਟ੍ਰੇਨਿੰਗ ਹੋਣੀ ਆ ਉੱਥੇ, ਉਹ ਪੰਦਰਾਂ ਦਿਨ ਦੀ ਹੋਵੇ, ਤੀਹ ਦਿਨ ਦੀ ਹੋਵੇ, ਉਹ ਪੰਤਾਲੀ ਦਿਨ ਦੀ ਵੀ ਹੋ ਸਕਦੀ ਹੈ, ਇਹ ਡਿਪੈਂਡ ਕਰਦਾ ਕਲਾਇੰਟ ਤੇ।
ਹੂੰ ਹੂੰ
ਉਹ ਦੋ ਟੈਸਟਾਂ 'ਚ, ਦੋ ਅਟੈਂਪਟ ਦੇ ਵਿੱਚ ਕੱਢ ਲਏ, ਭਾਵੇਂ ਉਹ ਫਸਟ ਦੇ ਵਿੱਚ ਕੱਢ ਲਏ।
ਹੂੰ ਯਾਨੀ ਕਿ ਜਿਹੜਾ ਤੁਸੀਂ ਭੇਜਦੇ ਹੋ ਕਰੋਸ਼ੀਆ ਜਾਂ europe ਦੇ ਵਿੱਚ, ਉਹ ਇਦਾਂ ਕਿ ਪਹਿਲਾਂ ਇੱਥੇ ਤੁਸੀਂ ਉਹਦੇ ਟੈਸਟ ਲੈਣਾ, ਜੇ ਉਹ ਕਲੀਅਰ ਹੁੰਦਾ ਫਿਰ ਉਹਦੀ ਵੀਡੀਓ ਵਗੈਰਾ ਭੇਜਣੀ ਹੈ, ਉਹ ਕੰਪਨੀ ਉਹਨਾਂ ਨੇ ਕਹਿਣਾ ਓਕੇ ਆ, ਫਿਰ ਉਹ ਬੰਦੇ ਨੇ ਜਿਹੜਾ ਹੈ ਇੱਥੋਂ ਜਾਣਾ ਕਰੋਸ਼ੀਆ, ਕਰੋਸ਼ੀਆ 'ਚ ਉੱਥੇ ਫਿਰ ਟ੍ਰੇਨਿੰਗ ਹੋਊਗੀ ਉਹਦੀ, ਸਾਈਨ ਬੋਰਡ ਵਗੈਰਾ ਜਿਵੇਂ ਲੈਂਗੁਏਜ ਦਾ ਇਹ ਉਹ ਸਭ।
ਬਿਲਕੁਲ ਸਰ, ਉਹਦਾ ਟੈਸਟ ਹੋਏਗਾ। ਹਾਂਜੀ ਹਾਂਜੀ, ਈਵਨ ਕਿ ਫਿਰ ਹਾਂਜੀ, ਈਵਨ ਕਿ ਜਦੋਂ ਇੱਥੋਂ ਕੰਟਰੈਕਟ ਆਇਆ, ਉਹ ਕੰਟਰੈਕਟ ਜਦੋਂ ਵਰਕਰ ਸਾਈਨ ਕਰਦਾ ਤਾਂ ਉਹਦੀ ਵੀਡੀਓ ਵੀ ਭੇਜੀ ਜਾਂਦੀ ਆ ਵੀ ਉਸ ਜੋ ਵਰਕਰ ਆ ਰਿਹਾ ਉਹ ਉਸ ਨੇ ਸਾਈਨ ਕੀਤੇ ਆ, ਕਿਸੇ ਤੋਂ ਹੋਰ ਨਹੀਂ ਕਰਵਾ ਕੇ ਦਿੱਤੇ।
ਹੂੰ
ਨਹੀਂ, ਆਮ ਇੱਥੇ ਬਹੁਤ ਕਰਦੇ ਆ ਵੀ ਸਾਈਨ ਕਰਕੇ ਭੇਜਤੇ, ਉਹਤੇ ਕਿਹੜਾ ਕਿਸੇ ਨੇ ਦੇਖਣਾ।
ਹੂੰ
ਨਹੀਂ, ਉਹਦੀ ਵੀਡੀਓ ਨਾਲ ਜ਼ਰੂਰੀ ਹੁੰਦੀ ਆ।
ਤੇ ਉਹਦੇ ਕੋਲ ਜਿਵੇਂ ਬਹੁਤ ਵਾਰੀ ਆਪਾਂ ਹੁਣ ਨਾ ਇੱਕ ਬੜਾ ਮੁੱਦਾ ਸੀਗਾ ਜਿਵੇਂ ਪਿੱਛੇ ਜਸ਼ਨਪ੍ਰੀਤ ਵਾਲਾ, ਉਸ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਉਹਨੇ ਨਸ਼ਾ ਕੀਤਾ ਹੋਇਆ ਸੀ ਜੀ, ਤਾਂ ਕਰਕੇ ਉਹਨਾਂ ਦਾ ਐਕਸੀਡੈਂਟ ਕਰਤਾ।
ਜੀ
ਕਿ ਇਸ ਤਰ੍ਹਾਂ ਦਾ ਟੈਸਟ ਵਗੈਰਾ ਵੀ ਜਿਵੇਂ europe ਦੇ ਲਈ ਕੀ ਟੈਸਟ ਦੇਣਾ ਪੈਂਦਾ ਜਾਂ ਫਿਰ?
ਬਿਲਕੁਲ ਸਰ, ਇੱਥੋਂ ਮੈਡੀਕਲ ਬਕਾਇਦਾ ਹੋ ਕੇ ਜਾਂਦਾ।
ਹੂੰ
ਈਵਨ ਕਿ ਅਸੀਂ ਡੋਪ ਟੈਸਟ ਵੀ ਕਰਵਾਉਂਦੇ ਆ ਵੀ ਉਹ ਕੋਈ ਜ਼ਿਆਦਾ ਭਿਆਨਕ ਨਸ਼ਾ ਨਾ ਕਰਦਾ ਹੋਵੇ।
ਹੂੰ
ਜੇ ਉਹ ਕਰਦਾ ਫਿਰ ਉਦੋਂ ਜਾਣ ਦਾ ਕੋਈ ਫਾਇਦਾ ਨਹੀਂ ਤੇ ਉਹਨੂੰ ਭੇਜੋ ਨਾ।
ਹੂੰ ਅੱਛਾ, ਜੇ ਕੋਈ ਟਰੱਕ ਡਰਾਈਵਰ ਹੈ ਜਿਹਨੂੰ ਐਂ ਲੱਗਦਾ ਵੀ ਮੈਂ ਬਾਹਰ ਜਾ ਕੇ ਟਰੱਕ ਚਲਾਉਣਾ ਹੈ, ਜਾਂ ਫਿਰ ਕਿਉਂਕਿ ਆਪਣੇ ਪੰਜਾਬੀ ਜ਼ਿਆਦਾਤਰ ਟਰੱਕ ਚਲਾਉਣ ਤੱਕ ਹੀ ਯੂ ਐਸ ਦੇ ਵਿੱਚ ਵੀ ਚਲੋ ਇੱਥੋਂ ਤੱਕ ਹੀ ਸੀਮਿਤ ਹੋ ਜਾਂਦੇ ਆ, ਤੇ ਜਾਂ ਫਿਰ ਟਰਾਂਸਪੋਰਟ ਬਣਾ ਲਈ ਇਹਨਾਂ ਨੇ, ਤੇ ਕੀ ਲੱਗਦਾ ਕਿ ਜਿਨ੍ਹਾਂ ਨੇ ਟਰੱਕ ਚਲਾਉਣ ਲਈ europe ਦੇ ਵਿੱਚ ਜਾਣਾ, ਉਹਨਾਂ ਤੋਂ ਤੁਸੀਂ ਭੇਜ ਸਕਦੇ ਹੋ, ਕੀ ਕੀ ਉਹਨਾਂ ਨੂੰ ਚਾਹੀਦਾ ਹੈ?
ਜੀ ਬਿਲਕੁਲ ਸਰ, ਜੋ ਡਰਾਈਵ ਉਹਦੇ ਕੋਲ ਮਿਨੀਮਮ ਜਿਹੜਾ ਬੇਸਿਕ ਆ, ਟੈਂਥ ਜਾਂ ਪਲੱਸ ਟੂ ਉਹਦੀ ਐਜੂਕੇਸ਼ਨ ਹੋਣੀ ਚਾਹੀਦੀ ਹੈ।
ਹੂੰ ਹੂੰ
ਲਾਇਸੈਂਸ ਉਹਦੇ ਕੋਲ ਹੈ ਵੀ ਅਸਲੀ ਹੋਣਾ ਚਾਹੀਦਾ, ਫੇਕ ਨਾ ਹੋਵੇ।
ਹੂੰ ਹੂੰ
ਗੱਡੀ ਉਹਨੂੰ ਚਲਾਉਣੀ ਆਉਣੀ ਚਾਹੀਦੀ ਆ, ਕਿਉਂਕਿ ਜ਼ਿਆਦਾਤਰ ਇੱਥੇ ਦੇਖਿਆ ਵੀ ਲਾਇਸੈਂਸ ਤਾਂ ਹੈ ਬਹੁਤ ਬ- ਲੋਕਾਂ ਕੋਲੇ, ਬਟ ਉਹਨਾਂ ਕੋਲ ਗੱਡੀ ਨਹੀਂ ਚਲਾਉਣੀ ਆਉਂਦੀ ਆ।
ਹੂੰ ਹੂੰ ਹੂੰ
ਗੱਡੀ ਉਹਨੂੰ ਬਕਾਇਦਾ ਚਲਾਉਣੀ ਆਉਣੀ ਚਾਹੀਦੀ ਹੈ। ਇੰਗਲਿਸ਼ ਦੇ ਵਿੱਚ ਥੋੜ੍ਹੀ ਮੋਟੀ ਉਹਦੀ ਸਕਿੱਲ ਜ਼ਰੂਰੀ ਆ, ਫਿਰ ਉਹਨੂੰ ਡਰਾਈਵਰ ਜਾਣਾ ਚਾਹੀਦਾ, ਅਦਰਵਾਈਜ਼ ਉਹਨੂੰ ਪੰਗਾ ਨਾ ਲਵੇ।
ਹੂੰ ਬਿਲਕੁਲ, ਜੇ ਤੁਸੀਂ ਕਿਸੇ ਮੁਲਕ ਦੇ ਵਿੱਚ ਜਾਂਦੇ ਹੋ ਤਾਂ ਉੱਥੋਂ ਦੇ ਰੂਲ ਜਿਹੜੇ ਨੇ ਤੁਹਾਨੂੰ ਫੋਲੋ ਕਰਨੇ ਪੈਣੇ ਆ। ਇੰਡੀਅਨਸ ਦੀਆਂ ਵੀ ਬਹੁਤ ਸਾਰੀਆਂ ਗਲਤੀਆਂ ਨੇ, ਕਿਉਂਕਿ ਯੂ ਐਸ ਮੇਰੀ ਵੀ ਗੱਲ ਹੁੰਦੀ ਰਹਿੰਦੀ ਹੈ, ਤਾਂ ਜਿਹੜੇ ਉੱਥੋਂ ਦੇ ਡਰਾਈਵਰ ਨੇ ਜਾਂ ਫਿਰ ਮਾਲਕ ਵੀ ਨੇ ਜਿਹੜੇ ਜਿਨ੍ਹਾਂ ਕੋਲ ਡਰਾਈਵਰ ਕੰਮ ਕਰਦੇ ਆ, ਉਹ ਕਹਿੰਦੇ ਵੀ ਕਈ ਵਾਰੀ ਗਲਤੀਆਂ ਇੰਨੀਆਂ ਜ਼ਿਆਦੀਆਂ ਹੋ ਜਾਂਦੀਆਂ, ਸਾਈਨ ਬੋਰਡ ਨਹੀਂ ਪੜ੍ਹਨੇ ਆਉਂਦੇ, ਇੰਗਲਿਸ਼ ਨਹੀਂ ਆਉਂਦੀ, ਲੈਂਗੁਏਜ ਪ੍ਰੋਬਲਮ ਨੇ, ਇਹਨਾਂ ਕਰਕੇ ਜਿਹੜੀਆਂ ਦਿੱਕਤਾਂ, ਮੰਨ ਲਓ ਜੇ ਇੱਕ ਬੰਦਾ ਫੜਿਆ ਗਿਆ ਤਾਂ ਉਹਦੇ ਕਰਕੇ ਪੂਰਾ ਜਿਹੜਾ ਉਹ ਕੁਣਬਾ ਜਿਹੜਾ ਉਹ ਪਿਸ ਜਾਂਦਾ, ਯਾਨੀ ਕਿ ਸਭ ਤੇ ਹੀ ਉਹ ਸ਼ੱਕ ਦੀ ਨਜ਼ਰ ਨਾਲ ਦੇਖਦੇ ਆ। ਇਸ ਕਰਕੇ ਧਿਆਨ ਰੱਖੋ। ਔਰ ਭਾਜੀ ਸਾਡੇ ਨਾਲ ਸੀਗੇ ਕੁਲਵਿੰਦਰ ਜੀ ਖਾਸ ਤੋਂ।
ਇਹ ਇਹ ਸਰ ਮੈਂ ਦੱਸਦਾ, ਇਹਦੇ 'ਚ europe ਦੇ ਵਿੱਚ ਵੀ ਇਹ ਦਿੱਕਤ ਆਈ ਸੀ।
ਹੂੰ
ਇੱਥੋਂ europe ਦੀ ਅ, ਇਹਨਾਂ ਦੀ ਪਹਿਲਾਂ ਕੋਈ ਇੰਟਰਵਿਊ ਨਹੀਂ ਸੀ ਹੁੰਦੀ।
ਹੂੰ ਹੂੰ
ਜਦੋਂ ਇੱਥੋਂ ਡਰਾਈਵਰ ਗਏ, ਉਹਨਾਂ ਨੂੰ ਜਾ ਕੇ ਗੱਡੀ ਨਹੀਂ ਚਲਾਉਣੀ ਆਈ ਤਾਂ ਕੰਪਨੀਆਂ ਨੂੰ ਬਹੁਤ ਲਾਸ ਹੋਇਆ।
ਹੂੰ
ਇਹ ਫਿਰ ਓਨਰਸ ਨੇ ਕਹਿ ਕੇ ਫਿਰ ਇਹ ਜਿਹੜੀ ਇੰਟਰਵਿਊ ਮੈਂਡੇਟਰੀ ਹੋਈ ਆ।
ਹੂੰ
ਹੁਣ ਜਿਵੇਂ ਸਲੋਵੀਨੀਆ ਦੀ ਇੰਟਰਵਿਊ ਦਾ ਕਾਉਂਸਲਰ ਲਊਗਾ ਆਪ।
ਅੱਛਾ ਜੀ।
ਹਾਂ, ਉਹ ਬਾਕਾਇਦਾ ਵੈਰੀਫਾਈ ਕਰਦੇ ਵੀ ਹਾਂ, ਇਹ ਡਰਾਈਵਰ ਹੈ ਜਾਂ ਨਹੀਂ ਹੈ।
ਹੂੰ ਤੇ ਬਿਲਕੁਲ ਹੈ। ਚਲੋ ਭਾਜੀ ਨੂੰ ਅਸੀਂ ਖਾਸ ਤੌਰ ਤੇ ਅੱਜ ਬੁਲਾਇਆ ਸੀਗਾ ਕਿ ਕੀ ਕਾਰਨ ਆ ਵੀ ਕਿਵੇਂ ਇਸ ਚੀਜ਼ ਤੋਂ ਨਿਕਲਿਆ ਜਾ ਸਕਦਾ, ਤਾਂ ਉਸ ਦਾ ਹੱਲ ਇਹੀ ਹੈ ਕਿ ਤੁਸੀਂ ਉੱਥੋਂ ਦੀ ਲੈਂਗੁਏਜ ਸਿੱਖੋ, ਟ੍ਰੇਨਿੰਗ ਲਓ। ਪਹਿਲਾਂ ਇੱਥੇ ਜਦੋਂ ਡਰਾਈਵਰ ਬਣਦੇ ਸੀ, ਚਾਹੇ ਇੰਡੀਅਨ ਟਰੱਕ ਡਰਾਈਵਰ ਨੇ, ਤਾਂ ਉਹ ਦੋ ਦੋ ਤਿੰਨ ਤਿੰਨ ਸਾਲ ਕੰਡਕਟਰੀ ਕਰਦੇ ਸੀਗੇ, ਹੈਂ, ਉਸ ਤੋਂ ਬਾਅਦ ਜਾ ਕੇ ਡਰਾਈਵਰ ਬਣਦੇ ਸੀ। ਪਰ ਹੁਣ ਕੀ ਹੈ, ਜਿਹੜੇ ਯੂ ਐਸ ਦੇ ਵਿੱਚ ਜਾ ਰਹੇ ਆ ਉਹ ਜਾਂਦਿਆਂ ਹੀ ਡਰਾਈਵਰ ਬਣ ਰਹੇ ਆ, ਲਾਇਸੈਂਸ ਵੀ ਮਿਲ ਰਿਹਾ ਉਹਨਾਂ ਨੂੰ। ਤੇ ਜਿਹੜੇ ਭਾਜੀ ਕੁਲਵਿੰਦਰ ਜੀ ਸਾਡੇ ਨਾਲ ਨੇ, ਇਹਨਾਂ ਕੋਲ ਮਿਨਿਸਟਰੀ ਆਫ ਅਫੇਅਰ ਜਿਹੜੀ ਆਪਣੀ ਹੈਗੀ ਆ ਇੰਡੀਅਨ government ਆ, ਉਹਨਾਂ ਤੋਂ ਜਿਹੜਾ ਲਾਇਸੈਂਸ ਇਹਨਾਂ ਨੂੰ ਮਿਲਿਆ ਹੋਇਆ ਵਰਕ ਵੀਜ਼ਾ ਦਾ। ਜੇ ਕੋਈ ਵਰਕ ਵੀਜ਼ਾ ਤੇ ਜਾਣਾ ਚਾਹੁੰਦਾ europe ਦੇ ਵਿੱਚ, ਤਾਂ europe ਦੀਆਂ ਇਹਨਾਂ ਕੋਲ ਕਾਫੀ ਜ਼ਿਆਦੀਆਂ ਡਿਮਾਂਡਸ ਹੈਗੀਆਂ ਨੇ ਟਰੱਕ ਡਰਾਈਵਰ ਦੀਆਂ। ਉਸ ਦੇ ਲਈ ਕੀ ਕੀ ਰਿਕੁਆਇਰਮੈਂਟਸ ਨੇ, ਨੰਬਰ ਵਿੱਚ ਵਿੱਚ ਅਸੀਂ ਫਲੈਸ਼ ਕਰ ਦਾਂਗੇ, ਤੁਸੀਂ ਇਹਨਾਂ ਨਾਲ ਹੀ ਗੱਲ ਕਰਕੇ ਜਿਹੜਾ ਰਿਕੁਆਇਰਮੈਂਟ ਪਤਾ ਕਰ ਲਿਓ। ਔਰ ਜਿਹੜੀ ਟੈਸਟ ਹੈ ਤੁਹਾਡਾ ਪਹਿਲਾਂ ਇੰਡੀਆ ਦੇ ਵਿੱਚ ਹੋਊ, ਫਿਰ ਜਾ ਕੇ ਕਰੋਸ਼ੀਆ ਦੇ ਵਿੱਚ ਤੁਹਾਡੀ ਟ੍ਰੇਨਿੰਗ ਲੱਗੂਗੀ, ਉਸ ਤੋਂ ਬਾਅਦ ਤੁਸੀਂ ਟਰੱਕ ਚਲਾਉਣ ਦੇ ਕਾਬਿਲ ਜਿਹੜੇ ਹੋਵੋਗੇ। ਇਸ ਦੇ ਲਈ ਤੁਹਾਡੇ ਕੋਲ ਹੈਵੀ ਲਾਇਸੈਂਸ ਚਾਹੀਦਾ ਔਰ ਘੱਟੋ ਘੱਟ ਦਸਵੀਂ ਬਾਰ੍ਹਵੀਂ ਪਾਸ ਹੋਵੋ, ਵੀਹ ਸਾਲ ਤੋਂ ਉੱਤੇ ਤੁਹਾਡੀ ਉਮਰ ਹੋਣੀ ਚਾਹੀਦੀ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ thank you, ਧੰਨਵਾਦ।
ਸਾਡੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।